ਇੱਕ ਖੰਭਾ ਆ ਖੰਭਾ ਨਿਸ਼ਾਨੀ ਟਾਈਪ ਦਾ ਰੱਖਿਆ ਹੋਇਆ ਹੈ ਔਰ ਇਹਦੇ ਉਹ ਇਹਦੇ ਹੱਥ ਵੀ ਲੱਗੇ ਸੀ ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ ਜੋ ਸਰਕੰਸਟੈਂਸ਼ੀਅਲ ਐਵੀਡੈਂਸਸ ਹੈਗੇ ਆ ਉਹ ਕੋਈ ਚੀਜ਼ ਬਰਕਰਾਰ ਕਲੀਅਰ ਆ ਇਹ ਬੰਦਾ ਅਤਵਾਦਿਕ ਸੰਗਠਨ ਦਾ ਹੀ ਮੈਂਬਰ ਆ ਸਾਨੂੰ ਇਹਦੇ ਪੈਂਟ ਤੋਂ ਸਾਨੂੰ ਕਾਫੀ ਕੁਝ ਜੱਗੇ ਕਲੂ ਮਿਲੇ ਆ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਦੇਖੋ ਇਹ ਕ੍ਰਾਈਮ ਆਫੇਅਰ ਕੇਸ ਬਿਲਕੁਲ ਕਲੀਅਰ ਲੱਗ ਰਿਹਾ ਹੈ ਇਹ ਆਦਮੀ ਜਿਹੜਾ ਸਵੇਰੇ ਜ਼ਖਮੀ ਹੋਇਆ ਸੀਗਾ ਜੀ ਇਹਦੀ ਇੱਕ ਤਾਂ ਹੁਣੇ ਡੈਥ ਹੋ ਗਈ ਆ ਔਰ ਜਿੰਨੇ ਵੀ ਅਸੀਂ ਪੁਰਾਣੇ ਕੇਸ ਰਿਗਾਰਡਿੰਗ ਬਲਾਸਟ ਅਸੀਂ ਇਨਵੈਸਟੀਗੇਟ ਕੀਤੇ ਆ ਉਹਨਾਂ ਦੀ ਇਨਵੈਸਟੀਗੇਸ਼ਨ ਚ ਇਹੀ ਆਉਂਦਾ ਸੀਗਾ ਕਿ ਜਿਹੜਾ ਕੋਈ ਬਲਾਸਟ ਵਾਲੀ ਚੀਜ਼ ਹੁੰਦੀ ਸੀ ਜਾਂ ਗਰਨੇਡ ਜਾਂ ਕੋਈ ਕੁਝ ਹੋਰ ਇਦਾਂ ਹੀ ਅਬੈਂਡਡ ਜਗ੍ਹਾ ਤੇ ਰੱਖ ਕੇ ਇਹ ਇੱਕ ਦੂਸਰੇ ਨੂੰ ਪਿਕਚਰ ਭੇਜ ਦਿੰਦੇ ਹੁੰਦੇ ਸੀ ਵੀ ਇੱਥੋਂ ਤੂੰ ਰੀਟਰੀਵ ਕਰ ਲੈ ਚੁੱਕ ਲੈ ਤੇ ਰੀਟਰੀਵ ਕਰਕੇ ਫਿਰ ਅੱਗੇ ਜੋ ਵੀ ਇਹਨਾਂ ਦਾ ਇਸ਼ੂ ਹੁੰਦਾ ਸੀ ਉਸ ਤਰੀਕੇ ਨਾਲ ਇਹ ਐਕਟ ਕਰਦੇ ਸੀ ਸੋ ਇਹ ਵੀ ਹੁਣ ਤੁਹਾਡੇ ਸਾਹਮਣੇ ਆ ਇੱਕ ਖੰਭਾ ਆ ਖੰਭਾ ਨਿਸ਼ਾਨੀ ਟਾਈਪ ਦਾ ਰੱਖਿਆ ਹੋਇਆ ਤੇ ਇੱਥੇ ਇਹ ਕਿਸੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜਿਹੜੇ ਇੱਕ ਦੋ ਗੈਂਗ ਇੱਕ ਦੋ ਟੈਰਰਿਸਟ ਆਰਗੇਨਾਈਜੇਸ਼ਨ ਸਾਡੇ ਇੱਥੇ ਚਲਦੀਆਂ ਪਈਆਂ ਆ ਬੀਕੇਆਈ ਆ ਜਾਂ ਹੋਰ ਹੈਗੇ ਆ ਉਹਨਾਂ ਦਾ ਲਈ ਇਹਦਾ ਸੰਬੰਧ ਲੱਗਾ ਤੇ ਇਹ ਰਿਟਰੀਵ ਕਰਨ ਆਇਆ ਜਿਹੜੀ ਇਹ ਅ ਹੋਰ ਉਸ ਤੋਂ ਬਾਅਦ ਇਸ ਚੀਜ਼ ਨੂੰ ਬਲਾਸਟ ਹੋ ਗਿਆ ਔਰ ਇਹਦੇ ਉਹ ਜੋ ਇਹਦੇ ਹੱਥ ਵੀ ਲੱਗਦੇ ਸੀ ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ ਸੋ ਇਹਦਾ ਹੁਣ ਫਰਦਰ ਇਹਦੀ ਆਇਡੈਂਟੀਫਿਕੇਸ਼ਨ ਕਿਹੜੀ ਆਰਗੇਨਾਈਜੇਸ਼ਨ ਸੀ ਕੀ ਸੀਗਾ ਉਹਨ ਸਾਰਾ ਅਸੀਂ ਇਨਵੈਸਟੀਗੇਸ਼ਨ ਕਰਕੇ ਤਾਂ ਅੱਗੇ ਕਰਾਂਗੇ। ਪਛਾਣ ਹੋਈ ਹੈ ਸਰ ਉਸ ਵਿਅਕਤੀ ਦੀ ਨਹੀਂ ਹਲੇ ਪਛਾਣ ਨਹੀਂ ਹੋਈ ਐਫਐਸਐਲ ਟੀਮ ਆਈ ਹੋਈ ਆ। ਅਸੀਂ ਇਹਨੂੰ অথੈਨਟਿਕ ਕਰ ਰਹੇ ਆ ਕਿ ਇਹ ਆਈਡੀ ਆ ਗਰਨੇਟ ਆ ਉਹ ਸਾਰਾ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੋਊਗਾ ਜੀ। ਜੀ। ਬਟ ਇਹ ਜਿੱਦਾਂ ਵੀ ਜਿੰਨੇ ਵੀ 100% ਕੇਸਿਸ ਅਸੀਂ ਇਨਵੈਸਟੀਗੇਟ ਕਰਦੇ ਆ। ਆਈ ਜਿਹੜਾ ਵੀ ਇਹ ਟੈਰਰਿਸ ਆਰਗੇਨਾਈਜੇਸ਼ਨ ਹੁੰਦੀ ਆ ਅ ਉਹ ਜਿਹੜੀस्फोटਕ ਨੁਮਾ ਚੀਜ਼ ਜਾਂ ਗਰਨੇਡ ਜਾਂ ਆਈਡੀ ਰੱਖ ਕੋਈ ਜਾਂਦਾ ਹੈ ਰੀਟਰੀਵ ਕਰਨ ਕੋਈ ਆਉਂਦਾ ਹੈ ਜੀ ਸੋ ਇਹਦਾ ਵੀ ਉਸ ਜਥੇਬੰਦੀ ਨਾਲ ਹੀ ਜਿਹੜੀ ਟੈਰਰ ਆਰਗੇਨਾਈਜੇਸ਼ਨ ਆ ਉਹਦਾ ਹੀ ਇਹਦਾ ਸਬੰਧ ਆ ਔਰ ਰੀਟਰੀਵ ਕਰਨ ਲੱਗੇ ਇਹ ਬਲਾਸਟ ਹੋਇਆ ਕਿੰਨੇ ਵਜੇ ਸਿਮੂਲੇਸ਼ਨ ਵੀ ਹੈ ਜੀ ਡੈਥ ਹੋ ਗਈ ਉਹਦੀ ਡੈਥ ਕਿੰਨੇ ਵਜੇ ਹੋਏਗਾ ਜੀ ਇਹ ਬਲਾਸਟ ਹੋਇਆ ਇਹ ਤਕਰੀਬਨ 9:30 10 ਵਜੇ ਦੇ ਵਿੱਚ ਵਿੱਚ ਸਰ ਪਤਾ ਲੱਗ ਰਿਹਾ ਕੋਈ ਪੁਲਿਸ ਮੁਲਾਜ਼ਮ ਦੇ ਘਰੇ ਅਮਲਾ ਕਰਨ ਲਈ ਆਇਆ ਸੀ ਇਹ ਨਹੀਂ ਦੇਖੋ ਮੈਂ ਤੁਹਾਨੂੰ ਹਾਲੇ ਕੁਝ ਨਹੀਂ ਦੱਸ ਸਕਦਾ ਜੀ ਇਹ ਬਕਾਇਦਾ ਸਾਰੀ ਇਨਵੈਸਟੀਗੇਸ਼ਨ ਦਾ ਹਿੱਸਾ ਆ ਔਰ ਹਲੇ ਤੱਕ ਜਿਹੜੀ ਚੀਜ਼ ਜੋ ਸਰਕਮਸਟੈਂਸ਼ੀਅਲ ਐਵਿਡੈਂਸਸ ਹੈਗੇ ਆ ਉਸ ਤੋਂ ਇਹ ਚੀਜ਼ ਬਿਲਕੁਲ ਕਲੀਅਰ ਆ ਕਿ ਇਹ ਬੰਦਾ ਅਤਵਾਦਿਕ ਸੰਗਠਨ ਦਾ ਹੀ ਮੈਂਬਰ ਆ ਜੀ ਔਰ ਇਹ ਵਿਸਫੋਟ ਨੂੰ ਇਹ ਇਥੋਂ ਰੀਟਰੀਵ ਕਰਕੇ ਅਕੇ ਉਸ ਦਾ ਕੀ ਨੇ ਕਰਨਾ ਸੀ ਕਿਉਂਕਿ ਸਾਨੂੰ ਇਹਦੇ ਆਪਣਾ ਇਹਦੀ ਤਲਾਸ਼ੀ ਜਰੀਏ ਜਰੀਏ ਪੈਂਟ ਚੋਂ ਸਾਨੂੰ ਕਾਫੀ ਕੁਝ ਚੰਗੇ ਕਲੂ ਮਿਲੇ ਆ ਜੀ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਬਰਾਮਤ ਹੋਇਆ ਮੌਕੇ ਤੇ ਮੈਂ ਮੈਂ ਹਲੇ ਤੱਕ ਉਹ ਨਹੀਂ ਦੱਸ ਸਕੂਗਾ ਏਰੀ ਏਰੀ ਪਰਸਨਲ ਏਰੀ ਜਿਹੜੀ ਪਾਕਟ ਚੋਂ ਵੀ ਸਾਨੂੰ ਕਾਫੀ ਕੁਝ ਮਿਲਿਆ ਹੈ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਸੋ ਸਾਰੀ ਇਨਵੈਸਟੀਗੇਟ ਕਰਕੇ ਅਸੀਂ ਅੱਗੇ ਕਰਾਂਗੇ ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਹਲੇ ਪਿੱਛੇ ਵੀ ਕੁੱਝ ਨੂੰ ਕਈ ਵਾਰ ਟਾਰਗੇਟ ਕੀਤਾ ਗਿਆ ਲੇਕਿਨ ਦੇਖੋ ਮੈਂ ਮੈਂ ਪੁਲਿਸ ਪੰਜਾਬ ਦੀ ਪੁਲਿਸ ਦਾ ਇੱਕ ਗੌਰਵਮਈ ਇਤਿਹਾਸ ਆ ਕੁਰਬਾਨੀਆਂ ਦਾ ਔਰ ਅਸੀਂ ਇਸ ਚੀਜ਼ ਤੋਂ ਕਦੇ ਨਹੀਂ ਡਰਦੇ ਅਸੀਂ ਹਮੇਸ਼ਾ ਸਾਡੇ ਪੰਜਾਬ ਦੀ ਸ਼ਾਂਤੀ ਲਈ ਦੇਸ਼ ਦੀ ਸ਼ਾਂਤੀ ਲਈ ਅਸੀਂ ਲੜਾਂਗੇ ਵੀ ਔਰ ਕੁਰਬਾਨੀਆਂ ਦੇਣ ਲਈ ਹਰ ਵੇਲੇ ਤਿਆਰ ਆ ਮੈਂ ਮੈਂ ਹਾਲੇ ਕੁਝ ਨਹੀਂ ਦੱਸ ਸਕਦਾ ਜੀ ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਜਾਂਚ ਕਰ ਰਹੇ ਆ ਹਲੇ ਤੱਕ ਜੋ ਇਹਦੀ ਪਰਸਨਲ ਇਹਦੀ ਜੇਬ ਚ ਜੋ ਕੁਝ ਮਿਲਿਆ ਆ ਉਹ ਸਾਰੀਆਂ ਚੀਜ਼ਾਂ ਲਿੰਕ ਹੋ ਰਹੀਆਂ ਪਰ ਤੁਹਾਕੇ ਤਵਾ ਲੋਕਾਂ ਨੂੰ ਪੈਨਿਕ ਆ ਬੈਸੇਜ ਦੇਣਾ ਨਹੀਂ ਲੋਕਾਂ ਨੂੰ ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ ਆ ਜੀ ਅਸੀਂ ਜਿੰਨੇ ਵੀ ਪ੍ਰਾਣੇ ਜਿੰਨੇ ਵੀ ਪ੍ਰਾਣੇ ਇਦਾਂ ਦੇ ਅ ਕੋਈ ਵੀ ਇਸ਼ੂ ਖੜੇ ਹੋਏ ਸੀਗੇ ਸਾਰੇ ਪੰਜਾਬ ਪੁਲਿਸ ਨੇ ਟ੍ਰੇਸ ਕਰ ਲਿਆ ਸਾਰੇ ਪੰਜਾਬ 'ਚ ਇਸ ਹੋ ਚੁੱਕੇ ਹੈ। ਹਾਪੀ ਪਾਸ਼ਿਆ ਜੀਵਨ ਪੋਜੀਵਲੋਂ ਜ਼ਿੰਮੇਵਾਰੀ ਲਈ ਜਾਂਦੀ ਸੀ। ਅੱਛੀ ਦੀ ਕਿਸ ਤਰ੍ਹਾਂ ਦੀ ਬਾਣੀ ਹੁਣ ਉਸ ਪਹਿਲਾ ਕੇਸ ਆਇਆ। ਦੇਖੋ ਹਾਪੀ ਪਾਸ਼ਿਆ ਵੀ ਉਸ ਜਥੇਬੰਦੀ ਦਾ ਇੱਕ ਮੈਂਬਰ ਆ। ਹੋਰ ਵੀ ਮੈਂਬਰ ਹੈਗੇ ਆ ਜਿੱਦਾਂ ਹੁਣ ਪਿੱਛੇ ਜੇ ਮਨੂ ਗਵਾਣ ਵੀ ਸੀਗਾ। ਜੀ। ਰਿੰਦਾ ਹੈ। ਉਸ ਸਾਰੇ ਕਈ ਮੈਂਬਰ ਹੈਗੇ ਆ ਜਿਹੜੇ ਬਾਹਰ ਬੈਠੇ ਇਸ ਚੀਜ਼ ਨੂੰ ਚਲਾ ਰਹੇ ਆ। ਤੋ ਸਾਰਿਆਂ ਦੇ ਅਸੀਂ ਜਿਹੜੇ ਲੋਕਲ ਮੋਡਿਊਲ ਆ ਸਾਰੇ ਸਾਡੇ 100% ਕੇਸਸ ਸਫਲ ਹੋ ਚੁੱਕੇ ਆ ਇਹ ਵੀ ਅਸੀਂ ਫੌਰ ਛੇਤੀ ਕਰ ਲਾਂਗੇ ਹਲੇ ਤਾਂ ਇਨੀਸ਼ੀਅਲੀ ਕੁਝ ਨਹੀਂ ਤੁਹਾਨੂੰ ਦੱਸ ਸਕਦੇ ਜੀ ਮੈਂ ਹਲੇ ਦੇ ਬਾਰੇ ਕੁਝ ਨਹੀਂ ਦੱਸ ਸਕਦਾ